ਬੇਟੀ ਸਾਡੀ ਜੋ malout ਹਲਕੇ ਦਾ ਔਰ ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਕਿ ਗਰੀਬ ਪਰਿਵਾਰ ਦੇ ਵਿੱਚੋਂ ਜੋ ਵਿਧਾਨ ਸਭਾ ਦਾ ਪੇਪਰ ਪਾਸ ਕਰਕੇ ਇਹਨਾਂ ਨੂੰ ਮੌਕਾ ਮਿਲਿਆ, ਇੱਕ ਬਹੁਤ ਵੱਡੀ ਗਰਵ ਦੀ ਗੱਲ ਹੈ ਮਾਤਾ ਪਿਤਾ ਲਈ ਔਰ ਸਾਡੇ malout ਹਲਕੇ ਦੇ ਲਈ। ਜਿਵੇਂ ਸਵਿਤਰੀ ਬਾਈ ਫੂਲੇ ਜੀ, ਸਵਿਤਰੀ ਬਾਈ ਫੂਲੇ ਜੀ ਦਾ ਬੜਾ ਯੋਗਦਾਨ ਸੀਗਾ ਕਿ ਨਾਰੀ ਸ਼ਕਤੀ ਪਹਿਲਾਂ ਸਾਡੀ ਭੈਣ ਮਾਤਾ ਮਹਿਲਾ ਜੋ ਸਾਡੇ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਨੇ ਟੀਚਰ ਬਣੇ ਸੀਗੀ ਤੇ ਉਹ ਸਿੱਖਿਆ ਦੇ ਮਤਲਬ ਵੀ ਕਹਿਣ ਦਾ ਭਾਵ ਹੈ ਕਿ ਮੇਰਾ ਇੱਕ ਧੀਆਂ ਨੂੰ ਆਪਾਂ ਨੂੰ ਪੜ੍ਹਾਉਣਾ ਚਾਹੀਦਾ ਤੇ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ, ਕਿਉਂਕਿ ਅੱਜ ਉਹ ਕਰਕੇ ਵੀ ਦਿਖਾਤਾ ਇਸ ਬੇਟੀ ਨੇ, ਸਾਡੇ malout ਹਲਕੇ ਦਾ ਇੱਕ ਨਾਂ ਰੋਸ਼ਨ ਕੀਤਾ ਕਿ ਬਹੁਤ ਵੱਡੀ ਦੇਣ ਜਿਹੜੀ ਹੈਗੀ ਹੈ ਸਾਡੀ ਇੱਕ ਕਲਮ ਦੀ ਹੈਗੀ ਹੈ। ਜੋ ਬਾਬਾ ਸਾਹਿਬ ਕਹਿੰਦੇ ਸੀਗੇ ਵੀ ਪੜ੍ਹੂਗਾ ਜੋ ਲਿਖੂਗਾ ਅਧਿਕਾਰ ਜੋ ਹੈਗਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਿੱਖਿਆ ਹੈਗੀ ਹੈ ਬਹੁਤ ਵੱਡੀ ਚੀਜ਼ ਹੈਗੀ ਹੈ ਕਿ ਇਸ ਕਰਕੇ ਅੱਜ ਵਧਾਈ ਦੇ ਪਾਤਰ ਇਹਨਾਂ ਨੂੰ, ਸਾਰੇ ਪਰਿਵਾਰ ਨੂੰ ਮੈਂ ਵਧਾਈ ਦੇਣਾ ਚਾਹੁੰਦਾ।
ਪ੍ਰਧਾਨ ਜੀ, ਐਸਸੀ ਸਮਾਜ ਦੀ ਗੁੜੀਆ ਵੱਲੋਂ ਅੱਜ ਵਿਧਾਨ ਸਭਾ ਦਾ ਜਿਹੜਾ ਪੇਪਰ ਕਲੀਅਰ ਕੀਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ malout ਹਲਕੇ ਨੂੰ ਸਾਰਿਆਂ ਨੂੰ ਵਧਾਈ ਦੇ ਪਾਤਰ ਹੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਦੀਪਕ ਸਾਡੀ ਬੇਟੀ, ਸਾਡੀ ਧੀ ਰਾਧਿਕਾ, ਰਾਧਿਕਾ ਬੇਟੀ ਸਾਡੀ ਜੋ malout ਹਲਕੇ ਦਾ ਔਰ ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਕਿ ਗਰੀਬ ਪਰਿਵਾਰ ਦੇ ਵਿੱਚੋਂ ਜੋ ਵਿਧਾਨ ਸਭਾ ਦਾ ਪੇਪਰ ਪਾਸ ਕਰਕੇ ਇਹਨਾਂ ਨੂੰ ਮੌਕਾ ਮਿਲਿਆ, ਇੱਕ ਬਹੁਤ ਵੱਡੀ ਗਰਵ ਦੀ ਗੱਲ ਹੈ ਮਾਤਾ ਪਿਤਾ ਲਈ ਔਰ ਸਾਡੇ malout ਹਲਕੇ ਦੇ ਲਈ। ਜਿਵੇਂ ਸਵਿਤਰੀ ਬਾਈ ਫੂਲੇ ਜੀ, ਸਵਿਤਰੀ ਬਾਈ ਫੂਲੇ ਜੀ ਦਾ ਬੜਾ ਯੋਗਦਾਨ ਸੀਗਾ ਕਿ ਨਾਰੀ ਸ਼ਕਤੀ ਪਹਿਲਾਂ ਸਾਡੀ ਭੈਣ ਮਾਤਾ ਮਹਿਲਾ ਜੋ ਸਾਡੇ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਨੇ ਟੀਚਰ ਬਣੇ ਸੀਗੀ ਤੇ ਉਹ ਸਿੱਖਿਆ ਦੇ ਮਤਲਬ ਵੀ ਕਹਿਣ ਦਾ ਭਾਵ ਹੈ ਕਿ ਮੇਰਾ ਇੱਕ ਧੀਆਂ ਨੂੰ ਆਪਾਂ ਨੂੰ ਪੜ੍ਹਾਉਣਾ ਚਾਹੀਦਾ ਤੇ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ, ਕਿਉਂਕਿ ਅੱਜ ਉਹ ਕਰਕੇ ਵੀ ਦਿਖਾਤਾ ਇਸ ਬੇਟੀ ਨੇ, ਸਾਡੇ malout ਹਲਕੇ ਦਾ ਇੱਕ ਨਾਂ ਰੋਸ਼ਨ ਕੀਤਾ ਕਿ ਬਹੁਤ ਵੱਡੀ ਦੇਣ ਜਿਹੜੀ ਹੈਗੀ ਹੈ ਸਾਡੀ ਇੱਕ ਕਲਮ ਦੀ ਹੈਗੀ ਹੈ। ਜੋ ਬਾਬਾ ਸਾਹਿਬ ਕਹਿੰਦੇ ਸੀਗੇ ਵੀ ਪੜ੍ਹੂਗਾ ਜੋ ਲਿਖੂਗਾ ਅਧਿਕਾਰ ਜੋ ਹੈਗਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਿੱਖਿਆ ਹੈਗੀ ਹੈ ਬਹੁਤ ਵੱਡੀ ਚੀਜ਼ ਹੈਗੀ ਹੈ ਕਿ ਇਸ ਕਰਕੇ ਅੱਜ ਵਧਾਈ ਦੇ ਪਾਤਰ ਇਹਨਾਂ ਨੂੰ, ਸਾਰੇ ਪਰਿਵਾਰ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਸਾਡੀ ਰਿਪਬਲਿਕਨ ਪਾਰਟੀ ਆਫ ਇੰਡੀਆ ਵੱਲੋਂ। ਔਰ malout ਹਲਕੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੀਆਂ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੈ ਤੇ ਬੇਟੀਆਂ ਨੂੰ ਪੜ੍ਹਾਉਣਾ ਚਾਹੀਦਾ ਤੇ ਜਾਗਰੂਕ ਹੋਣਾ ਚਾਹੀਦਾ। ਤੇ ਨਾਲ ਨਾਲ ਮੈਂ ਬੇਟੀ ਨੂੰ ਜਦੋਂ ਇਹ ਵੀ ਗੱਲ ਆਖੀ ਹੈ ਕਿ ਵਿਧਾਨ ਸਭਾ ਦੇ ਵਿੱਚ ਮੌਕਾ ਮਿਲੇ ਤਾਂ ਸਵਿਤਰੀ ਬਾਈ ਫੂਲੇ ਬਾਰੇ ਤੇ ਬਾਬਾ ਭੀਮ ਰਾਏ ਡਾਕਟਰ ਅੰਬੇਦਕਰ ਬਾਰੇ ਉੱਥੇ ਜ਼ਰੂਰ ਚਾਨਣਾ ਪਾਉਣਾ ਕਿ ਆਪਣੇ malout ਦੇ ਵਿੱਚ ਤੇ ਆਪਣੇ ਪੰਜਾਬ ਦੇ ਵਿੱਚ ਜਿਹੜਾ ਲੜਕੀਆਂ ਦੇ ਨਾਲ ਅਤਿਆਚਾਰ ਸ਼ੋਸ਼ਣ ਹੋ ਰਿਹਾ, ਉਹਦੇ ਬਾਰੇ ਤੁਸੀਂ ਗੱਲਬਾਤ ਜ਼ਰੂਰ ਰੱਖਣੀ।